ਸਕਰੀਨ ਉੱਤੇ ਸੜੇ ਹੋਏ ਘਰ, ਘਰ ਦੇ ਸਮਾਨ ਅਤੇ ਚਿੰਤਾ ਵਿੱਚ ਡੁੱਬੇ ਮਿਹਨਤਕਸ਼ ਪਰਿਵਾਰ ਦੀਆਂ ਇਹ ਤਸਵੀਰਾਂ ਪਿੰਡ ਬੱਧੂਪੁਰ ਦੇ ਧਰਮਵੀਰ ਦੇ ਘਰ ਦੀਆਂ ਹਨ, ਜਿੱਥੇ ਘਰ ਮਾਲਕਾਂ ਦੀ ਗੈਰ ਮੌਜੂਦਗੀ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਲੱਗੀ ਅੱਗ ਨਾਲ ਨਕਦੀ ਅਤੇ ਘਰ ਦਾ ਸਾਰਾ ਸਮਾਨ ਅੱਗ ਦੀ ਭੇਟ ਚੜ੍ਹ ਗਿਆ। ਮਿਹਨਤ ਮਜ਼ਦੂਰੀ ਕਰ ਗੁਜ਼ਰ ਬਸਰ ਕਰਨ ਵਾਲੇ ਪਰਿਵਾਰ ਨੇ ਘਟਨਾ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਭਰੇ ਹੋਏ ਮਨ ਨਾਲ ਦੱਸਿਆ ਕਿ ਉਹ ਪਿੰਡ ਵਿੱਚ ਹੀ ਮਜ਼ਦੂਰੀ ਕਰਨ ਗਏ ਸਨ ਅਤੇ ਉਹਨਾਂ ਦੀ ਪਤਨੀ ਅਤੇ ਬੱਚੇ ਵੀ ਘਰ ਨਹੀਂ ਸਨ। ਗਵਾਂਢੀਆਂ ਵੱਲੋਂ ਸੂਚਨਾ ਦਿੱਤੇ ਜਾਣ ਤੇ ਜਦੋਂ ਉਹ ਘਰ ਆਏ ਤਾਂ ਘਰ ਨੂੰ ਅੱਗ ਲੱਗੀ ਹੋਈ ਸੀ, ਜਿਸ ਤੇ ਪਿੰਡ ਵਾਸੀਆਂ ਦੀ ਮਦਦ ਨਾਲ ਭਾਰੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ, ਪਰ ਤਦ ਤੱਕ ਘਰ ਵਿੱਚ ਰੱਖੀ ਕਮੇਟੀ ਦੀ ਨਕਦੀ ਅਤੇ ਘਰ ਦਾ ਸਾਰਾ ਸਮਾਨ ਸੜ ਚੁੱਕਾ ਸੀ। ਅੱਗ ਲੱਗਣ ਦੇ ਕਾਰਨਾਂ ਬਾਰੇ ਪਤਾ ਨਹੀਂ ਚੱਲ ਪਾਇਆ, ਪਰ ਪਰਿਵਾਰ ਨੇ ਸ਼ਾਰਟ ਸਰਕਟ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਹੈ। ਸਰਦੀਆਂ ਦੇ ਮੌਸਮ ਵਿੱਚ ਸਾਰਾ ਸਮਾਨ ਸੜਨ ਨਾਲ ਪਰਿਵਾਰ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਹਨ। ਪੀੜਤ ਪਰਿਵਾਰ ਅਤੇ ਪਿੰਡ ਵਾਸੀ ਰਾਜਪਾਲ ਰਾਜੂ ਹੋਰਾਂ ਸਰਕਾਰ ਅਤੇ ਦਾਨਵੀਰ ਸੱਜਣਾ ਨੂੰ ਪਰਿਵਾਰ ਦੀ ਮਦਦ ਲਈ ਗੁਹਾਰ ਲਗਾਈ ਹੈ। News Charda Punjab ਵੀ ਦਾਨਵੀਰ ਸੱਜਣਾ ਨੂੰ ਆਪਣੇ ਮਦਦ ਭਰੇ ਹੱਥ ਪਰਿਵਾਰ ਵੱਲ ਵਧਾਉਣ ਦੀ ਅਪੀਲ ਕਰਦਾ ਹੈ, ਤਾਂ ਜੋ ਪਰਿਵਾਰ ਮੁੜ ਪੈਰਾਂ ਤੇ ਖਲੋ ਸਕੇ। News Charda Punjab ਲਈ ਧਰਮਚੰਦ Mukerian.
ਆਪਣਾ ਜੀ?
ਧਰਮਵੀਰ ਜੀ।
ਧਰਮਵੀਰ ਜੀ, ਕਿੱਦਾਂ ਹੋਇਆ ਸਾਰਾ ਵਾਕਿਆ ਜੀ?
ਇਹ ਦੇਖੋ ਜੀ, ਮੈਂ ਸਵੇਰੇ ਗਿਆ ਦਿਹਾੜੀ ਤੇ, ਦਿਹਾੜੀ ਤੇ ਮੈਂ ਲੱਗਾ ਪਿੰਡ ਹੀ ਆ ਦਿਹਾੜੀ ਤੇ, ਮੈਨੂੰ ਕਿਸੇ ਨੇ ਦੱਸਿਆ ਵੀ ਇਦਾਂ ਕਰਕੇ ਅੱਗ ਲੱਗ ਗਈ। ਤੇ ਫਿਰ ਘਰ ਵਾਲੀ ਤੇ ਇੱਥੇ ਹੈ ਨਹੀਂ, ਘਰ ਵੀ ਘਰ ਵਾਲੀ ਗਈ ਬਾਹਰ ਖੇਤਾਂ 'ਚ, ਘਰ ਕੋਈ ਨਹੀਂ ਸੀ। ਤੇ ਇਹ ਤੇ ਮੈਨੂੰ ਕਿਸੇ ਨੇ ਦੱਸਿਆ ਪਿੰਡ ਵਾਲਿਆਂ ਨੇ ਤੇ ਤੇ ਅੱਗ ਉੱਗ ਲੱਗ ਗਈ, ਤੇ ਮੈਂ ਤਾਂ ਫਿਰ ਦੌੜਾ ਘਰ ਆਇਆ ਤੇ ਫਿਰ ਘਰ ਆਣ ਕੇ ਦੇਖਿਆ ਵੀ ਅੱਗ ਲੱਗੀ। ਫਿਰ ਮੈਂ ਪਾਣੀ ਪੂਣੀ ਸੁੱਟਿਆ, ਪਿੰਡ ਦੇ ਫਿਰ ਸਾਰੇ ਇਕੱਠੇ ਹੋ ਗਏ। ਸਮਾਨ ਸਾ- ਸਾਰਾ ਸੜ ਗਿਆ ਜੀ, ਕੁਛ ਨਹੀਂ ਬਚਿਆ। ਮਿਹਨਤ ਮਜ਼ਦੂਰੀ ਕਰਦਾ ਜੀ।
ਹਾਂਜੀ।
ਤੇ ਘਰ ਦਾ ਸਮਾਨ ਕੋਈ ਨਹੀਂ ਬਚਿਆ ਤੇ ਤੇ ਮੇਰੀ ਮਦਦ ਕੀਤੀ ਜਾਵੇ।
ਕਿਰਨ ਕੁਮਾਰੀ।
ਕਿਰਨ ਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ ਹਾਦਸਾ?
ਭਾਜੀ, ਮੈਂ ਤਾਂ ਗਈ ਬਾਹਰ ਗਈ, ਕਿਤੇ ਕੰਮ ਕਰਨ ਗਈ ਸੀ, ਮਗਰੋਂ ਅੱਗ ਲੱਗ ਗਈ। ਗਲੀ ਗੁਆਂਢ ਦਾ ਦੱਸਿਆ, ਅੱਗ ਲੱਗੀ, ਸਭ ਕੁਝ ਸੜ ਗਿਆ, ਬੈੱਡ ਸੜ ਗਿਆ, ਰਜਾਈਆਂ ਤਲਾਈਆਂ ਸਭ, ਜੋ ਵਿੱਚ ਪੈਸੇ ਰੱਖੇ ਉਹ ਵੀ ਸੜ ਗਏ ਆ। ਬਹੁਤ ਨੁਕਸਾਨ। ਲੱਗ ਗਲੀ ਗੁਆਂਢ ਨੇ ਆ ਕੇ ਰੌਲਾ ਪਾਇਆ, ਅੱਗ ਬੁਝਾਈ, ਪਾਣੀ ਪਾਇਆ, ਸੁੱਟਿਆ। ਸੋ ਘਰ ਮਾਰੇ ਕਰੰਟ ਪੈ ਗਿਆ, ਉਹ ਮਸੀਂ ਬਚਾਅ ਹੋਇਆ। ਸਾਨੂੰ ਫਿਰ ਸੇਵਾ ਪੈਸੇ ਦੇ ਦੇ, ਕੋਈ ਮਦਦ ਕਰਨਾ ਨੂੰ। ਦੋ ਤਿੰਨ ਲੱਖ ਦਾ ਸਮਾਨ ਸਾਡਾ ਜਿਹੜਾ ਹੋ ਗਿਆ ਖਰਾਬ। ਕੁਛ ਸਭ ਕੁਛ ਸੜ ਗਿਆ, ਰਜਾਈਆਂ ਤਲਾਈਆਂ, ਜੋ ਬਿਸਤਰਾ ਪੈਸੇ ਰੱਖੇ ਅੰਦਰ, ਕਮੇਟੀ ਲਿਆ ਕੇ ਲਿਆਂਦੀ, ਉਹ ਵੀ ਰਾਤੀ ਉਹ ਵੀ ਵਿੱਚ ਸੜ ਗਏ।
ਅੱਜ ਰਾਤੀ ਮਿਲੀ ਪੈਸੇ, ਮੈਂ ਕਿਹਾ ਕੋਈ ਰੱਖਣੀ, ਉਹ ਵੀ ਸੜ ਹੋ ਗਏ ਪਿੱਛੇ।
ਹਾਂਜੀ, ਮੈਂ ਰਾਜਪਾਲ ਜੀ, ਵਾਸੀ ਪਿੰਡ ਬੱਧੂਪੁਰ ਜੀ। ਇਹ ਜੋ ਸਾਡੇ ਪਿੰਡ ਅੱਜ ਮੰਦਭਾਗੀ ਘਟਨਾ ਹੋਈ ਜੀ, ਇੱਕ ਬਹੁਤ ਗਰੀਬ ਪਰਿਵਾਰ ਆ ਜੀ, ਮਿਹਨਤ ਮਜ਼ਦੂਰੀ ਕਰਦੇ ਆ ਜੀ। ਸਾਰਾ ਕੁਝ ਇਹਨਾਂ ਦਾ ਸਮਾਨ ਵਗੈਰਾ ਸਾਰਾ ਕੁਝ ਸੜ ਗਿਆ ਤੇ ਮੈਂ ਹੁਣ ਇਹੋ ਹੀ ਦਾਨੀ ਸੱਜਣਾਂ ਨੂੰ ਤੇ ਸਰਕਾਰ ਨੂੰ ਇਹੋ ਹੀ ਅਪੀਲ ਕਰਦਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਬਹੁਤ ਜ਼ਰੂਰਤਮੰਦ ਪਰਿਵਾਰ ਹੈਗਾ ਜੀ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਆਪ ਵੀ ਮਿਹਨਤ ਮਜ਼ਦੂਰੀ, ਭੈਣ ਜੀ ਹੁਣੀ ਵੀ ਮਿਹਨਤ ਮਜ਼ਦੂਰੀ ਕਰਦੇ ਆ ਜੀ ਤੇ ਭਾਜੀ ਵੀ ਦਿਹਾੜੀ ਦਾ ਕੰਮ ਕਰਦੇ ਜੀ। ਤੇ ਇਹਨਾਂ ਨੂੰ ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ। ਹੋਰ ਵੀ ਦਾਨੀ ਸੱਜਣਾਂ ਨੂੰ ਇਹਨਾਂ ਦੀ ਬਹੁਤ ਮਦਦ ਕਰਨੀ ਚਾਹੀਦੀ, ਜਿੱਦਾਂ ਕਿ ਇਹਨਾਂ ਦਾ ਜੋ ਵੀ ਇਹਨਾਂ ਦਾ ਸਮਾਨ ਵਗੈਰਾ ਹੈ, ਫੇਰ ਪੈਰਾਂ ਤੋਂ ਖੜੇ ਹੋ ਸਕਣ।